ਦੇ ਨੇ ਕੀ ਮਾਲੀ ਗੱਲ ਸੁਣਨਾ ਪਹਿਲਾਂ ਪ੍ਰਿੰਕਲ ਦੀ ਪ੍ਰਿੰਕਲ ਉਹ ਬੰਦਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮਜੂਦਾ ਐਮਐਲਏ ਦੇ ਉਲਟ ਗੋਈਆਂ ਚਲਾਈਆਂ ਸੀ ਜੀ ਅਗਲੇ ਨੇ ਵੀ ਇਹਨਾਂ ਨੇ ਵੀ ਕੁਛ ਨਹੀਂ ਤੁਸੀਂ ਕਰੀਆਂ ਅਸੀਂ ਦੇ ਵਿਰੁੱਧ ਹੋਏ ਹੋ ਜਾਂ ਪ੍ਰਧਾਨ ਦੇ ਵਿਰੁੱਧ ਹੋਏ ਹੋ ਤੁਹਾਨੂੰ ਤਾਂ ਪਤਾ ਹੋਵੇ ਅਗਲਾ ਐਮਐਲਏ ਦੇ ਵਿਰੁੱਧ ਹਾਈ ਕੋਰਟ ਵੱਲੋਂ ਸਿਕਿਉਰਟੀ ਆਉਂਦੀ ਜੀ ਤੇ ਦਮ ਰੱਖਦਾ ਥੁੱਲਾ ਕਰਦਾ ਠੀਕਾ ਨੰਬਰ ਮੈਂ ਪਾ ਦੂੰਗਾ ਜਿਹਨੇ ਕਾਲ ਕਰਨੀਆਂ ਕਰ ਲਵੇ ਜਿਵੇਂ ਭਾਨੇ ਤੋਂ ਲੋਕ ਆਉਂਦੇ ਨੇ ਉਹਨਾਂ ਦੇ ਪੈਸੇ ਖਰਦੇ ਨੇ ਤੁਹਾਨੂੰ ਗਾਲਾਂ ਕੱਢਦਾ ਫੋਨ ਕਰਦਾ ਠੀਕ ਹੈ ਕਿ ਪੈਸੇ ਦੋ ਪੈਸੇ ਦਿਵਾਉਂਦਾ ਵੀ ਗਰੀਬਾ ਨਾ ਕਰਦਾ ਉਵੇਂ ਸਾਡੇ ਪਰਾਂ ਦਾ ਹੱਕ ਮਾਰਿਆ ਗਿਆ ਵੇ ਦੇ ਕੋਈ ਕਿਸੇ ਤੇ ਪੈਸੇ ਲਾਉਂਦਾ ਅਸੀਂ ਜਿਹੜਾ 50 ਲੱਖ ਰੁਪਏ ਲਾਣ ਲੱਗੇ ਹਾਂ ਕੋ ਸੋਚ ਕੇ ਲਾਵਾਂਗੇ ਨਾ ਕਮਾਉਣ ਲਈ ਲਾਵਾਂਗੇ ਜੇ ਕੱਲ ਨੂੰ ਸਾਡੇ ਤੇ ਕੋਈ ਇਨਕਮ ਨਾ ਆਵੇ ਸਾਡਾ ਫੋਨ ਵੀ ਨਾ ਚੱਲੇ ਤੇ ਖਤੀ ਰਹਿ ਗਿਆ ਥੱਲੇ ਡਾਇਮੰਡ ਬੋਣ ਵਿੱਚ ਤਾਂ ਪਰਚੇ ਕਰਾਈ ਕਰਦੇ ਠੀਕ ਹੈ ਤੁਜੇ ਪਾਪੀਆਂ ਜਾਂ ਛਾਪੀਆਂ ਜਿਹੜੇ ਮਰਜੀ ਆ ਉਹਨੇ ਸਟੈਂਡ ਤੇ ਖੜੀਆਂ ਪੁਰ ਨਾਲ ਤਿੰਨਾਂ ਨਾਲ ਚੰਗੇ ਠੀਕ ਆ ਜੇ ਬਾਕੀ ਬਾਹਰ ਜੇ ਕਿਸੇ ਨੂੰ ਗੱਲ ਬਾਤ ਆ ਉਹ ਸਿੱਧਾ ਨੰਬਰ ਮੰਗਿਆ ਕਰੇ ਇਬਰਾਹਿਮਾ ਫਿਰਦਾ ਹੁੰਦਾ ਲੁਧਿਆਣੇ ਸੀਜੀਪੀ ਬੈਂਕਲ ਫਿਰਦਾ ਹੁੰਦਾ ਜੇ ਤੁਹਾਨੂੰ ਜਿਆਦਾ ਕਿਸੇ ਨੂੰ ਅੱਗ ਹੈਗੀ ਆ ਉਹ ਨੰਬਰ ਮੰਗ ਲਵੇ ਅਸੀਂ ਨੰਬਰ ਦੇ ਦਾਂਗੇ ਕਾਹਨੂੰ ਆਵੇਂ ਫੇਸਬੁੱਕ ਤੇ ਕਿਸੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ ਅਸੀਂ ਦਲੀਆਂ ਕੱਢੀਆਂ ਸ਼ੋਅ ਕਰਾਏ ਨਹੀਂ ਇਹ ਤੋਂ ਬੱਧੀ ਗੱਲ ਇਹ ਨੇ ਮੂਸੇ ਵਾਲੇ ਨਾਲ ਤੇ ਰਿਕਾਰਡ ਹੈ ਜਿਹੜਾ ਮਰਜ਼ੀ ਲੈ ਲਓ ਗਾਣੇ ਦੇ ਉਸਕੇ ਉੱਤੇ ਸਾਨੂੰ ਕੋਈ ਦੁੱਖ ਨਹੀਂ ਅਸੀਂ ਤਾਂ ਸਾਡੇ ਹੁਣ ਵੀ 90% ਗਾਣੇ ਮੂਸੇ ਵਾਲੇ ਦੇ ਚੱਲ ਰਹੇ ਨੇ ਸਾਡਾ ਭਰਾ ਦਾਪੂ ਨਾ ਜੇ ਬਾਪੂ ਜੀਓ ਨੇ ਵੀ ਇਹ ਵੀ ਵਾਇਰਲ ਵੀ ਕਰਤੀ ਇਹ ਕੋਈ ਗੱਲਬਾਤ ਹੀ ਕਰ ਰਿਹਾ ਵੀ ਭਾਈ ਤੂੰ ਸਟਾਰ ਕਰੇ ਹੋ ਇਹ ਗਲਤ ਗੱਲ ਥੋੜੀ ਚਾਹੀਏ ਸਾਸੀ ਕਾ ਜੀ ਸਾਰਿਆਂ ਨੂੰ ਕੀ ਹਾਲ ਚਾਲ ਨੇ ਠੀਕ ਠਾਕ ਸਾਡਾ ਭਰਾ ਪ੍ਰਿੰਕਲ ਉਰੀ ਗੱਲ ਬਾਤ ਤੁਹਾਨੂੰ ਦੱਸ ਦਿੰਨੇ ਆ ਵੀ ਕੀ ਹੋਈ ਆ ਤੇ ਪਹਿਲਾਂ ਉਹਨਾਂ ਵਾਸਤੇ ਜਵਾਬ ਆ ਜਿਹੜੇ ਕਿ ਪੱਤਰਕਾਰ ਪੁੱਠੇ ਵਾਸੋਂ ਖਬਰ ਨੂੰ ਚਲਾ ਰਹੇ ਨੇ ਕਿ ਜਿੱਦੇ ਸਿੱਧੇ ਪਾਸੇ ਤਾਂ ਫਿਰ ਉਹਨੇ ਸੁਣੀ ਹੋਈ ਆ ਪੁੱਠੇ ਵਾਸੇ ਨਹੀਂ ਨਾ ਸੁਣੀ ਹੋਈ ਵੀ ਹਾਨੀ ਸੇਠੀ ਤੇ ਪ੍ਰਿੰਕਲ ਬਾਪੂ ਬਲਕੌਰ ਸਿੰਘ ਦੇ ਉਲਟ ਹੋ ਗਏ ਇਹ ਭਾਣੇ ਦੇ ਉਲਟ ਹੋ ਗਏ ਮੂਸੇਆ ਦੇ ਉਲਟ ਹੋ ਗਏ ਤੁਸੀਂ ਤਾਂ ਮੇਰੇ ਹਿਸਾਬ ਨਾਲ ਕੱਲੀਆਂ ਪੋਸਟਾਂ ਪਾਈਆਂ ਹੋਣੀਆਂ ਬਾਈ ਦੇ ਗਏ ਆ ਤੇ ਅਸੀਂ ਡੈਲੀਆਂ ਚੱਡੀਆਂ ਸ਼ੋਅ ਕਰਾਏ ਨੇ ਇੱਕ ਵੱਡੀ ਕੱਪ ਕਰਾਏ ਨੇ ਮੂਸੇਆ ਦੇ ਨਾਮ ਤੇ ਇਹ ਰਿਕਾਰਡ ਆ ਜਿਹੜਾ ਮਰਜ਼ੀ ਲੈ ਲਿਓ ਉਜੀ ਯਾਰ ਜਿਹੜੇ ਸਾਲੇ ਕਰਦੇ ਨੇ ਭਾਪੇ ਫੇਮ ਪਾਲਦੇ ਨੇ ਭਾਪੇ ਨਹੀਂ ਬੰਦੇ ਹੁੰਦੇ ਨੇ ਫੇਮ ਵਾਲੀ ਗੱਲ ਸੁਣਨਾ ਪਹਿਲਾਂ ਪ੍ਰਿੰਕਲ ਦੀ ਪ੍ਰਿੰਕਲ ਉਹ ਬੰਦਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੌਜੂਦਾ ਐਮਐਲਏ ਦੇ ਉਲਟ ਗੁੜੀਆਂ ਚਲਾਈਆਂ ਸੀਗੀਆਂ ਅਗਲਿਆਂ ਨੇ ਵੀ ਇਹਨਾਂ ਨੇ ਵੀ ਕੁਛ ਨਹੀਂ ਤੁਸੀਂ ਜਿਹੜੀਆਂ ਐਮਸੀ ਦੇ ਵਿਰੁੱਧ ਹੋਏ ਹੋ ਜਾਂ ਪ੍ਰਧਾਨ ਦੇ ਵਿਰੁੱਧ ਹੋਏ ਹੋ ਤੁਹਾਨੂੰ ਤਾਂ ਪਤਾ ਹੋਵੇ ਅਗਲਾ ਐਮਐਲਏ ਦੇ ਵਿਰੁੱਧ ਹਾਈ ਕੋਰਟ ਵੱਲੋਂ ਸਿਕਿਉਰਟੀ ਆ ਉਹ ਚੀਜ਼ ਤੇ ਦਮ ਰੱਖਦਾ ਖੁੱਲਾ ਫਿਰਦਾ ਠੀਕ ਆ ਨੰਬਰ ਮੈਂ ਪਾ ਦੂੰਗਾ ਜਿਹਨੇ ਕਾਲ ਕਰਨੀਆਂ ਕਰ ਲਵੇ ਤੇ ਮੈਂ ਮੁੱਦਾ ਕਲੀਅਰ ਕਰ ਦਿੰਨਾ ਮੁੱਦਾ ਹੈ ਕਿ ਜਿਨੇ ਭਾਨੇ ਕੋਲੋਂ ਪੈਸੇ ਲੈ ਕੇ ਲੋਕ ਪਹੁੰਚਦੇ ਨੇ ਵੀ ਮੇਰੇ ਏਜੰਟ ਨੇ ਪੈਸੇ ਖਾਲੇ ਇਹ ਛੇ ਤਰ੍ਹਾਂ ਟਾਈਗਰ ਜਿਹਨੂੰ ਜਦੋਂ ਨਾਮ ਦੀ ਉਹਦਾ ਟਾਈਗਰ ਨਹੀਂ ਸੀਗਾ ਪਰ ਉਹ ਬੰਦਾ ਇੰਨਾ ਤਾਂ ਸਿੱਧੂ ਵਾਰੀ ਖਿਲਾਫ ਬੋਲਦਾ ਸੀ ਨਾ ਵੀ ਅੱਜ ਗੁਰਦੁਆਰੇ ਚੜ੍ਹ ਕੇ ਦੱਸ ਦੇਵੇ ਇਹ ਗੱਲ ਦਾ ਗਵਾਹ ਸਿੰਘਾ ਸਿੰਘਾ ਇਹ ਗੱਲ ਦਾ ਗਵਾਹ ਹੈ ਵੀ ਉਹ ਮੂਸੀ ਆਲੇ ਬਾਰੇ ਕੀ ਬਕਵਾਸ ਕਰਦਾ ਹੁੰਦਾ ਠੀਕਾ ਜਦੋਂ ਉੱਥੇ ਹੁੰਦਾ ਸੀਗਾ ਦੂਜਾ ਟਾਈਗਰ ਦਾ ਨਾਮ ਹੈਗਾ ਸੰਦੀਪ ਸਿੰਘ ਸੰਦੀਪ ਸਿੰਘ ਤੋਂ ਟਾਈਗਰ ਨੂੰ ਮਿਲਾਂ ਪ੍ਰਿੰਕਲ ਨੇ 6 ਮਹੀਨੇ ਘਰੇ ਉਹਦੇ ਰਿਹਾ ਠੀਕ ਆ ਉਹਦੇ ਨਾਲ ਬੌਂਡ ਆ ਤੁਸੀਂ ਤੁਸੀਂ ਸਰਕਾਰ ਦੇ ਉਲਟ ਥੋੜੀ ਹੋ ਜਾਉਗੇ ਤੁਸੀਂ ਕਾਨੂੰਨ ਦੇ ਉਲਟ ਥੋੜੀ ਹੋ ਜਾਉਗੇ 4 ਸਾਲ ਦਾ ਉਹਨਾਂ ਕੰਟਰੈਕਟ ਆ ਉਹ ਅੱਜ ਤੱਕ ਉਹਦਾ ਫੋਨ ਨਹੀਂ ਚੁੱਕਦਾ ਭਗੌੜਾ ਹੋਇਆ ਹੋਇਆ ਉਹ ਚੀਜ਼ ਗਾਣੇ ਵੇਚ ਕੇ ਉੱਤੇ ਸਾਨੂੰ ਕੋਈ ਦੁੱਖ ਨਹੀਂ ਅਸੀਂ ਤਾਂ ਸਾਡੇ ਹੁਣ ਵੀ ਗੱਡੀ ਕਿ 90% ਗਾੜੇ ਮੂਸੇ ਵਾਲੇ ਦੇ ਚੱਲਦੇ ਨੇ ਸਾਡਾ ਭਰਾ ਆ ਬਾਪੂ ਨਾ ਜੇ ਬਾਪੂ ਜਿਓ ਨੇ ਵੀਡੀਓ ਵਾਇਰਲ ਵੀ ਕਰਤੀ ਉਹ ਚੋਂ ਗੱਲਬਾਤ ਹੀ ਕਰ ਰਿਹਾ ਵੀ ਭਾਈ ਇਹ ਤਾਂ ਸਤਰ ਕਰ ਰਹੇ ਹੋ ਕੋਈ ਗਲਤ ਗੱਲ ਥੋੜੀ ਕਹੀ ਹੈ ਬਾਕੀ ਰਹੀ ਉਹਦੇ ਨਾਲ ਖੜਨ ਦੀ ਗੱਲ ਹੈ ਜੇ ਜਿਹੜੇ ਇਹਨਾਂ ਨੂੰ ਦੇਖਦੇ ਨੇ ਨੈਟਪੀ ਦੇਖਦੇ ਨੇ ਤੇ ਜਿਹੜੇ ਪਰਚੇ ਖਰਚੇ ਸਭ ਕੁਝ ਹੁੰਦਾ ਇਹ ਮੜੇ ਜੇ ਥੈਂਕ ਯੂ ਪਰਚੇ ਖਰਚੇ ਜਿਹੜੇ ਹੁੰਦੇ ਨੇ ਨਾ ਇਹਨਾਂ ਭਰਾਵਾਂ ਦੇ ਸਿਰ ਤੇ ਹੀ ਝੱਲੇ ਜਾਂਦੇ ਨੇ ਮਗਰ ਉਹ ਫੈਮਿਲੀ ਨੂੰ ਪੋਲੀਟੀਕਲ ਲਾਲੋ ਸਰਕਾਰੀ ਲਾਲੋ ਸਾਰਾ ਕੁਝ ਇਹੀ ਟੈਗਲ ਕਰਦੇ ਨੇ ਸੋ ਇਹ ਤਾਂ ਅੱਜ ਸਹੀ ਆ ਤਾਂ ਵੀ ਆਪਾਂ ਇਹਦੇ ਨਾਲ ਖੜੇ ਆ ਜੇ ਕੱਲੋਂ ਕਿਤੇ ਰੱਬ ਨਾ ਕਰੇ ਇਹ ਗਲਤ ਸਨੈਡ ਵੀ ਲੈ ਲੈਂਦਾ ਨਾ ਤਾਂ ਵੀ ਅਸੀਂ ਉਹਦੇ ਨਾਲ ਸਾਡਾ ਗਰੁੱਪ ਦੇ ਨਾਲ ਖੜਦ ਕਿਉਂਕਿ ਉਹ ਸਾਡਾ ਭਰਾਵ ਹੈ ਸਾਨੂੰ ਪਤਾ ਉਹ ਸਾਡੇ ਲਈ ਕੀ ਹੈ ਤੇ ਦੂਜੀ ਗੱਲ ਉਹਨੇ ਟਾਈਗਰ ਤੋਂ ਪੈਸੇ ਲੈਣੇ ਨੇ ਟਾਈਗਰ ਨਾਲੋਂ ਬੌਂਡ ਆ ਠੀਕ ਹੈ ਤੇ ਟਾਈਗਰ ਨੂੰ ਚ ਹੀ ਦੇਣੀ ਪੈਣੀ ਆ ਆਹ ਜਿਹੜਾ ਕਹਿੰਦੇ ਨੇ ਆ ਕੇਸ ਵਾਲਾ ਵੀ ਉਹ ਫਾਈਲ ਆ ਚੁੱਕੀ ਆ ਵਕੀਲ ਸਾਹਿਬ ਨੇ ਲਾ ਵੀ ਦਿੱਤੀ ਆ ਉਹਦੇ ਤੇ ਠੀਕ ਆ ਉਹ ਵੀ ਉਹਨੂੰ ਸਮਾਨ ਭੇਜ ਦਾਂਗੇ। ਨਾ ਸਾਡਾ ਭਾਨੇ ਨਾਲ ਕੋਈ ਤੇ ਨਾ ਸਾਡਾ ਬਾਪੂ ਬਲਕੌਰ ਸਿੰਘ ਜੀ ਨਾਲ ਕੋਈ ਸਾਡੇ ਪਿਓ ਸਮਾਨ ਆ। ਸ਼ਾਇਦ ਜਿਹੜੇ ਆ ਗਲਤ ਕਮੈਂਟ ਕਰਨ ਵਾਲੇ ਜਾਂ ਗਾਤ ਦੇ ਇਹਨਾਂ ਨੇ ਮੈਸੇਜ ਨੂੰ ਸੀਜੀ ਕਰ ਰਹੇ ਨੇ ਇਦਾਂ ਦਰਾਹੇ ਮੈਂ ਫਿਰਦਾ ਹੁੰਦਾ। ਲੁਧਿਆਣਾ ਦੇ ਸੀਐਫਸੀ ਬ੍ਰਿੰਕਲ ਫਿਰਦਾ ਹੁੰਦਾ। ਜੇ ਤੁਹਾਨੂੰ ਜਿਆਦਾ ਕਿਸੇ ਨੂੰ ਅੱਗ ਹੈਗੀ ਆ ਕੋ ਨੰਬਰ ਮੰਗ ਲਵੇ ਅਸੀਂ ਨੰਬਰ ਦੇ ਦਾਂਗੇ ਕਾ ਨੂੰ ਐਵੇਂ ਫੇਸਬੁੱਕ ਤੇ ਕਿਸ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਹਾਂ ਠੀਕ ਹੈ ਨਾ ਤੇ ਇਹ ਦੂਜੀ ਗੱਲ ਵੀ ਫਰਿੰਕਲ ਕੀ ਚੀਜ਼ ਆ ਲੁਧਿਆਣੇ ਵਾਲਿਆਂ ਨੂੰ ਪੁੱਛ ਲਿਓ ਠੀਕ ਆ ਸਾਡਾ ਭਰਾ ਵੈ ਸਾਨੂੰ ਉਹਤੇ ਮਾਣ ਆ ਅੱਜ ਤੱਕ ਸਹੀ ਸਨੈਮ ਲੈ ਰਹੇ ਤਾਂ ਵੀ ਅਸੀਂ ਉਹਦੇ ਨਾਲ ਖੜੇ ਆ ਕੱਲ ਨੂੰ ਗਲਤ ਜੇ ਕਿਤੇ ਲੈ ਲੈਂਦਾ ਨਾ ਆੜੀ ਜਾ ਕੇ ਤੇ ਅਸੀਂ ਤਾਂ ਵੀ ਉਹਦੇ ਨਾਲ ਹੀ ਖੜਾਂਗੇ ਅਥੋਲੇ ਕਮੈਂਟ ਦੇ ਕੇ ਹੀ ਭੱਜਣ ਵਾਲਿਆਂ ਚ ਨਹੀਂ ਹੈਗੇ ਸਾਨੂੰ ਪਤਾ ਸਾਡੇ ਨਾਲ ਕੀ ਚੀਜ਼ ਸੋ ਗੱਲ ਓਨੀ ਕੁ ਕਰੀ ਦੀਏ ਜਿੰਨੀ ਕਰ ਪਤਾ ਹੋਵੇ ਨਾਲੇ ਇੱਕ ਦੋ ਪੱਤਰਕਾਰ ਭਾਈ ਜਿਹੜੇ ਉੱਥੇ ਪਾਸੋਂ ਖਬਰ ਚਲਾ ਰਹੇ ਨੇ ਮੂਸੇ ਵਾਲਿਆਂ ਨੂੰ ਧਮਕੀ ਇਦਾਂ ਇਦਾਂ ਦੀ ਪਾਗਲ ਸਾਡੇ ਦਿਮਾਗ 'ਚ ਫਰਕ ਜਿੱਦਾਂ ਮੇਰੇ ਪਾਪਾ ਦੀ ਮਹੀਨੇ ਦੀ ਅਰਦਾਸ ਸੀ ਨਾ ਉਦੋਂ ਮੂਸੇ ਵਾਲੇ ਦੀ ਡੈਥ ਹੋਈ ਸੀ ਔਰ ਸਾਨੂੰ ਵਿਸ਼ਵਾਸ ਨਹੀਂ ਸੀ ਬਹੁਤ ਦੁੱਖ ਦੀ ਉਹ ਚੀਜ਼ ਹੈ ਸਾਡੇ ਬੱਚੇ ਅੱਜ ਤੱਕ ਦੀਸ਼ਾ ਦਾ ਬੰਦੇ ਨੇ ਸਾਡੇ ਫੋਟੋਆਂ ਲੱਗੀਆਂ ਸਾਰਾ ਕੁਝ ਆ ਇਹ ਮੈਂ ਤੁਹਾਨੂੰ ਉਹ ਪੰਜਾਬ ਦੇ ਮੁੰਡਿਆਂ ਨੂੰ ਪਿਆਰ ਕਰਦੇ ਅਸੀਂ ਵੀ ਕਰਦੇ ਆ ਅਸੀਂ ਵੀ ਇੱਥੋਂ ਹੀ ਬਣੇ ਹੋਏ ਆ ਪਰ ਫੇਸਬੁੱਕ ਤੇ ਜਾ ਲਾ ਕੇ ਪਰਸਨਲ ਮੈਸੇਜ ਬੰਨੇਬਾਰੇ ਕੁਝ ਨਹੀਂ ਬੋਲਿਆ ਉਹਨਾਂ ਦੀ ਆਪਸੀ ਗੱਲਬਾਤ ਹੋ ਗਈ ਹਾਂ ਜਿੱਥੇ ਉਹ ਭਾਨੇ ਦੇ ਖਿਲਾਫ ਜੇ ਬੋਲੂਗਾ ਅਸੀਂ ਤਾਂ ਵੀ ਉਹਦੇ ਨਾਮ ਆ ਯਾਰ ਹੋਰ ਦੱਸੋ ਬਰਾਦਰ ਅਜੇ ਤਾਂ ਕੁਝ ਬੋਲਿਆ ਨਹੀਂ ਜੇ ਬੋਲ ਬੋਗੇ ਤਾਂ ਵੀ ਨਾ ਨਾ ਭਾਨੇ ਨਾਲ ਸਾਨੂੰ ਪੰਦਰਿਓ ਹੀ ਜੱਟ ਕਰਦੇ ਆ ਜਿਵੇਂ ਭਾਨੇ ਕੋ ਲੋਕ ਆਉਂਦੇ ਨੇ ਉਹਨਾਂ ਦੇ ਪੈਸੇ ਫਸਦੇ ਨੇ ਭਾਨਾ ਗਾਲਾਂ ਕੱਢਦਾ ਫੋਨ ਕਰਦਾ ਠੀਕ ਆ ਵੀ ਪੈਸੇ ਦੋ ਪੈਸੇ ਦਵਾਉਂਦਾ ਵੀ ਅ ਗਰੀਬਾਂ ਨਾ ਖੜਦਾ ਉਹ ਵੀ ਸਾਡੇ ਭਰਾ ਦਾ ਹੱਕ ਮਾਰਿਆ ਗਿਆ ਵੇ ਜੇ ਕੋਈ ਕਿਸੇ ਤੇ ਪੈਸੇ ਲਾਉਂਦਾ ਅਸੀਂ ਜਰਾ ਇਹ 50 ਲੱਖ ਰੁਪਈਆ ਲਾਣ ਲੱਗੇ ਹਾਂ ਕੋ ਸੋਚ ਕੇ ਲਾਵਾਂਗੇ ਨਾ ਕਮਾਣ ਲਈ ਲਾਵਾਂਗੇ ਜੇ ਕੱਲ ਨੂੰ ਸੰਢ ਤੋਂ ਕੋਈ ਇਨਕਮ ਨਾ ਆਵੇ ਸਾਡਾ ਫੋਨ ਵੀ ਨਾ ਚੱਕੇ ਤਾਂ ਫਿਰ ਕੀ ਰਹਿ ਗਿਆ ਬੱਲੇ ਤੇ ਉੱਪਰ ਜੀ ਜਿਹੜਾ ਬੰਦਾ ਮੂਸੇ ਵਾਲੇ ਬਾਰੇ ਡੀ ਡੀ ਗਾਲਾਂ ਕੱਢਦਾ ਹੋਵੇ ਵੀ ਅਸੀਂ ਕੀ ਸਮਝਦੇ ਆ ਕੀ ਨਹੀਂ ਸਮਝਦੇ ਪ੍ਰਿੰਕਲ ਦੇ ਘਰੇ 6 ਮਹੀਨੇ ਕੋਠੀ ਤੇ ਰਿਹਾ ਹੋਵੇ ਆ ਕੇ ਲੱਤਾਂ ਘੁੱਟੀਆਂ ਹੋਣਾ ਮੰਮੀਆਂ ਦੀ ਰੋਟੀ ਖਾਦੀ ਹੋਵੇ ਉਹ ਬੰਦਾ ਜੇ ਫੋਨ ਨਾ ਚੱਕੇ ਉਹ ਅੱਜ ਫੁੱਦੂ ਦੱਸੇ ਬੰਦੇ ਨੂੰ ਤੇ ਫਿਰ ਸਾਨੂੰ ਉਹ ਨਹੀਂ ਸਿੱਧਾ ਕਰਨਾ ਆਉਂਦਾ ਬਾਕੀ ਜਿਹਨੂੰ ਕੋਈ ਗੱਲ ਬਾਤ ਹੈ ਜਾਇਦਾ ਹੀ ਉਹ ਜਾਇਦਾ ਹੀ ਕੋਈ ਗੱਲ ਬਾਤ ਹੈ ਵੀ ਨਾ ਨਹੀਂ ਆਏ ੱੱੱਕੇ ਨਾਲੇ ਦਬਣਾ ਦਬਿਆ ਤਾਂ ਨਾ ਉਹ ਕਦੀ ਕਿਸੇ ਤੋਂ ਨਾ ਮੈਂ ਕਦੀ ਕਿਸੇ ਤੋਂ ਦਬਿਆ ਐ ਦਬਰਤ ਪਾਉਣ ਪਿੱਛੇ ਤਾਂ ਪਰਚੇ ਕਰਾਈ ਫਿਰਦੇ ਆ ਠੀਕ ਹੈ ਸੁਜੇ ਪਾਪੇਆਂ ਚਾਹੇ ਛਾਪੇਆਂ ਜਿਹੜੇ ਮਰਜੀ ਆ ਆਪਣੇ ਸਟੈਂਡ ਤੇ ਖੜੇ ਆ ਤੁਹਾਡੇ ਨਾਲੋਂ ਕਈਆਂ ਨਾਲੋਂ ਚੰਗੇ ਆ ਠੀਕ ਆ ਕਿ ਬਾਕੀ ਬਾਹਲੀ ਜੇ ਕਿਸੇ ਨੂੰ ਗੱਲਬਾਤ ਆ ਉਹ ਸਿੱਧਾ ਨੰਬਰ ਮੰਗਾ ਕਰੇ ਲੋੜ ਨਹੀਂ ਕਿਸੇ ਨੂੰ ਵਿੱਚ ਕੋਉਣ ਦੀ ਯਾਰ ਲੋੜ ਨਹੀਂ ਆਪਣੀ ਤੇ ਮੇਰੀ ਜਵਾਬ ਨਹੀਂ ਦੇਣ ਦੀ ਕਰਨੀ ਜਾ ਉਹਦੀ ਗੰਦੀ ਕਰਨ ਦੀ ਸਿੱਧਾ ਕਹੋ ਵੀ ਨੰਬਰ ਦਿਓ ਗੱਲ ਕਰਨੀ ਹੈ ਜਾਂ ਲੋਕੇਸ਼ਨ ਭੇਜੋ ਭੇਜ ਦਾਂਗੇ ਅਜਿਹਾ ਉਹਨੂੰ ਲੋਕੇਸ਼ਨ ਭੇਜ ਦਿੱਤੀ ਸੀ ਜਿਹਨੂੰ ਜਿਹਨੂੰ ਕਦੀ ਕਿਸੇ ਨੇ ਨਹੀਂ ਭੇਜੀ ਸਮਝੰਦੇ ਮੈਂ ਕਿ ਸੇ ਨਾਮ ਲੈ ਕਿਹਦਾ ਨਾਮ ਲੈਣਾ ਚਾਹਣਾ ਹੈ ਮੱਛੀ ਵਾਲੇ ਵੀਰ ਦਾ ਇਸ ਤਾਂ ਉਹਨੂੰ ਲੋਕੇਸ਼ਨ ਤੇ ਭੇਜਤੀ ਜਿਹਨੇ ਪੰਜਾਬ ਚ ਪੰਜ ਜਾਣੇ ਪਹਿਲਾਂ ਗੇ ਕੁੱਤੇ ਸੀ ਸੋ ਸਮਝਿਆ ਕਰੋ ਵੀ ਹਰੇਕ ਥਾਂ ਫੇਮ ਫੇਮ ਦਿਨ ਤੋਂ ਸਾਲ ਹੋ ਗਏ ਵਾਇਰਲ ਹੋਏ ਹੋਏ ਦੱਸ ਫੇਮ ਲਈ ਕੁਝ ਕੀਤਾ ਥੋਸੀ ਆਪਣੀ ਜਨਾਨੀਆਂ ਨਾਲ ਨੰਗੀਆਂ ਫੋਟੋ ਪਾ ਕੇ ਤਾਂ ਵੀ ਫੇਮ ਨਹੀਂ ਤੇ ਕਾਹ ਵੀ ਫੇਮਸ ਨਹੀਂ ਹੋਏ ਸਾਲਿਓ ਜਿਹੜੇ ਕਮੈਂਟ ਕਰਦੇ ਬਾਕੀ ਸਾਡੇ ਭਰਾ ਸਾਨੂੰ ਸਪੋਰਟ ਵੀ ਕਰਦੇ ਆ ਜਿਨ੍ਹਾਂ ਨਾਲ ਅਸੀਂ ਕੱਢਦੇ ਆ ਸਾਡੇ ਨਾਲ ਖੜਦੇ ਆ ਅੱਜ ਹੀ ਬ੍ਰਿੰਕਲ ਦੇ ਨਾਲ ਆ ਅੱਜ ਉਹ ਸਹੀ ਸਨੈਨ ਹੈ ਔਰ ਟਾਈਗਰ ਹਲਵਾਰੇ ਨੂੰ ਪੂਰਾ ਜਵਾਬ ਦਿੱਤਾ ਜਾਊਗਾ ਸਾਡੇ ਏਰੀਆ 'ਚ ਫਿਰ ਲਾ ਕੇ ਦਿਖਾਵੇ ਜੇ ਸੋਹ ਹੁੰਦਾ ਭਾਣਾ ਕਹਿੰਦਾ ਉਹਨੂੰ ਵੀ ਰੋਟੀ ਖਾ ਲੈਣ ਦੇ ਤੈਨੂੰ ਕੀ ਪਤਾ ਵੀਰ ਜੇ ਤੂੰ ਸਮਾਜ ਸੇਵਾ ਦੇ ਕੰਮ ਕਰਦਾ ਹੋਈ ਕੀ ਤਾਂ ਕਰਦੇ ਹੋਵਾਂਗੇ ਸੋ